ਅੱਜ ਬਠਿੰਡਾ ਪਹੁੰਚੇ ShiromaniAkaliDal ਦੇ ਆਗੂ ParambansSinghBuntyRomana ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਆਮ ਆਦਮੀ ਦੀ ਸਰਕਾਰ ਵੱਲੋਂ Punjab ਦਾ ਪਾਣੀ ਰਾਜਸਥਾਨ, ਹਰਿਆਣਾ ਤੇ ਦਿੱਲੀ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਹਨ। ਉਹਨਾਂ ਫੋਟੋ ਵੀ ਦਿਖਾਈਆਂ ਜਦ ਆਮ ਆਦਮੀ ਪਾਰਟੀ ਰਾਜਸਥਾਨ ਦੇ ਆਗੂ ਬਠਿੰਡਾ ਪੁੱਜੇ। ਮੁੱਖ ਮੰਤਰੀ ਵੱਲੋਂ ਉਹਨਾਂ ਨਾਲ ਪਾਣੀ ਦੇਣ ਦਾ ਸਮਝੌਤਾ ਕੀਤਾ ਗਿਆ ਸੀ। ਇਹ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਸਨ। ਹੁਣ ਵੀ ਆਮ ਆਦਮੀ ਪਾਰਟੀ ਰਾਜਸਥਾਨ ਵੱਲੋਂ Punjab ਤੋਂ ਪਾਣੀ ਲੈ ਰਾਜਸਥਾਨ ਨੂੰ ਦੇਣ ਦੀ ਗਰੰਟੀ ਦਿੱਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਟਵਾਰੀਆਂ ਨੂੰ ਅਸੀਂ ਹਰ ਸੰਭਵ ਮਦਦ ਦੇਵਾਂਗੇ, ਚਾਹੇ ਕਾਨੂੰਨੀ ਮਦਦ ਹੋਵੇ ਜਾਂ ਫਿਰ ਧਰਨੇ ਲਾਉਣੇ ਪੈਣ।
ਪਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਬੜੇ ਇੰਪੋਰਟੈਂਟ ਇਸ਼ੂ ਤੇ, ਬੜੇ ਅਹਿਮ ਮੁੱਦੇ ਤੇ, ਇੱਕ ਇਹੋ ਜਿਹਾ ਮੁੱਦਾ ਜਿਹਦੇ 'ਚ ਇਹ ਪੋਟੈਂਸ਼ੀਅਲ ਹੈ, ਜੋ ਸਾਜ਼ਿਸ਼ ਆਮ ਆਦਮੀ ਪਾਰਟੀ ਸਰਕਾਰ ਦੀ ਸਿਰੇ ਚੜ੍ਹ ਗਈ, ਉਹਦੇ 'ਚ ਪੋਟੈਂਸ਼ੀਅਲ ਹੈ ਕਿ Punjab ਦੀ ਖੇਤੀ ਦਾ ਜੋ ਕੁਝ ਬਚਿਆ ਹੈ ਉਹਨੂੰ ਵੀ ਤਬਾਹ ਕਰ ਦੇਣਾ। It has the potential to destroy whatever is left of Punjab's agriculture. Punjab ਦਾ ਕਿਸਾਨ, Punjab ਦਾ ਜ਼ਿਮੀਂਦਾਰ, Punjab ਦਾ ਮਜ਼ਦੂਰ ਜਿਹੜਾ ਐਗਰੀਕਲਚਰ ਤੇ ਨਿਰਭਰ ਹੈ, Punjab ਦਾ ਵਪਾਰ ਵੀ ਐਗਰੀਕਲਚਰ ਤੇ ਨਿਰਭਰ ਹੈ। ਅੱਜ Punjab ਦੀ ਖੇਤੀ ਇੱਕ ਬੜੇ ਵੱਡੇ ਸੰਕਟ ਚੋਂ ਲੰਘ ਰਹੀ ਹੈ। ਕਰਜ਼ਾ ਵੱਧਦਾ ਜਾ ਰਿਹਾ ਹੈ, ਇਨਪੁਟ ਕਾਸਟ ਵੱਧਦੀ ਜਾ ਰਹੀ ਹੈ, ਡੀਜ਼ਲ ਦੀ ਕੀਮਤ ਵੱਧਦੀ ਜਾ ਰਹੀ ਹੈ, ਟਰੈਕਟਰਾਂ ਦੀ ਕੀਮਤ ਵੱਧਦੀ ਜਾ ਰਹੀ ਹੈ, ਫਰਟੀਲਾਈਜ਼ਰ ਵੱਧਦਾ ਜਾ ਰਿਹਾ ਹੈ, ਜਿਸ ਉਸ ਪ੍ਰਪੋਰਸ਼ਨ ਦੇ ਵਿੱਚ ਐਮਐਸਪੀ ਦੇ ਵਿੱਚ ਇਨਕਰੀਜ਼ ਨਹੀਂ ਹੋ ਰਹੀ, ਜਿਸ ਕਾਰਨ ਕਿਸਾਨ ਦਬਦਾ ਜਾ ਰਿਹਾ ਹੈ ਹਰ ਰੋਜ਼। ਹੁਣ ਇੱਕ ਘਿਨੌਣੀ ਸਾਜ਼ਿਸ਼ ਆਮ ਆਦਮੀ ਪਾਰਟੀ ਦੀ Punjab ਦੀ ਸਰਕਾਰ ਵੱਲੋਂ, Punjab ਦੇ ਮੁੱਖ ਮੰਤਰੀ ਵੱਲੋਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਇੱਕ ਘਿਨੌਣੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਤਹਿਤ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ Punjab ਦਾ ਪਾਣੀ ਖੋਹ ਕੇ ਹਰਿਆਣਾ ਤੇ ਰਾਜਸਥਾਨ ਨੂੰ ਦਿੱਤਾ ਜਾਵੇ। ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਕਾਗਜ਼ੀ ਪੱਤਰੀ ਇੰਨੇ ਪੱਕੇ ਤੌਰ ਤੇ Punjab ਦੇ ਹੱਥ ਵੱਢਣ ਦੀ ਤਿਆਰੀ 'ਚ ਹੈ, Punjab ਦਾ ਪਾਣੀ ਖੋਹਣ ਦੀ ਤਿਆਰੀ 'ਚ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਜੇ ਨਾ ਰੋਕਿਆ ਗਿਆ ਫਿਰ ਇੰਨੇ ਕਾਗਜ਼ ਇੰਨੇ ਪੱਕੇ ਤਿਆਰ ਹੋ ਜਾਣੇ ਆ ਕਿ ਮੁੜ ਕੇ ਫਿਰ ਵੇਲਾ ਹੱਥ ਕਿਸੇ ਦੇ ਨਹੀਂ ਆਉਣਾ।
ਕੀ ਕੀਤਾ ਜਾ ਰਿਹਾ ਹੈ? Punjab ਦੇ ਨਹਿਰੀ ਪਟਵਾਰੀਆਂ ਤੇ, ਤਕਰੀਬਨ ਗਿਆਰਾਂ ਸੌ ਨਹਿਰੀ ਪਟਵਾਰੀ ਹੈ Punjab 'ਚ, ਜਿਹੜੇ Punjab ਦੇ ਕੱਸੀਆਂ ਤੇ, Punjab ਦੇ ਮੋਘਿਆਂ ਤੇ, Punjab ਦੇ ਰਜਬਾਹਿਆਂ 'ਚ ਪਾਣੀ ਦਾ ਫਲੋ ਚੈੱਕ ਕਰਦੇ ਆ, ਪਾਣੀ ਕਿੰਨਾ ਆ ਰਿਹਾ, ਕਿੰਨਾ ਲੈਂਡ ਹੈ ਜਿਹੜਾ, ਕਿੰਨੀ ਜ਼ਮੀਨ ਹੈ ਉਹਨੂੰ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ, ਉਹਦੀ ਐਗਰੀਕਲਚਰਲ ਲੈਂਡ ਜਿਹੜਾ ਹੈ ਉਹ ਕਿੰਨਾ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ, ਇਹ ਸਾਰਾ ਕੁਝ ਚੈੱਕ ਕਰਦੇ ਆ। ਹੁਣ ਉਹਨਾਂ ਤੇ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਇਹ ਰਿਪੋਰਟ ਦਿਓ ਕਿ Punjab ਦਾ ਐਗਰੀਕਲਚਰਲ ਲੈਂਡ ਹੈ ਜਿਹੜਾ hundred percent agricultural land canal water ਨਾਲ ਇਰੀਗੇਟ ਹੋ ਰਿਹਾ ਇਸ ਵੇਲੇ। Punjab ਦੀ ਜਿੰਨੀ ਖੇਤੀਯੋਗ ਜ਼ਮੀਨ ਹੈ ਉਹਦੀ ਸਿੰਚਾਈ ਇਸ ਵੇਲੇ ਨਹਿਰੀ ਪਾਣੀ ਨਾਲ ਹੋ ਰਹੀ ਹੈ। ਨਹਿਰੀ ਪਾਣੀ ਇੰਨਾ ਕੁ Punjab ਦੇ ਵਿੱਚ ਸਫੀਸ਼ੀਐਂਟ ਹੈ ਕਿ ਉਹ Punjab ਦੀ ਸਾਰੀ ਜ਼ਮੀਨ ਜੋ ਵਾਹੀਯੋਗ ਹੈ ਉਹਨੂੰ ਪਹੁੰਚ ਰਿਹਾ। ਇਹ ਪ੍ਰੈਸ਼ਰ ਪਾਇਆ ਜਾ ਰਿਹਾ। ਹੁਣ ਇਹਦੇ ਪਿੱਛੇ ਮਨਸ਼ਾ ਕੀ ਹੈ? ਇਹਦੇ ਪਿੱਛੇ ਮਨਸ਼ਾ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ Punjab ਦੇ ਪਾਣੀਆਂ ਨੂੰ ਲੈ ਕੇ ਕੇਸਿਸ ਚੱਲ ਰਹੇ, ਜਿਨ੍ਹਾਂ ਕੇਸਾਂ ਦੇ ਵਿੱਚ ਦਿੱਲੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਪਹਿਲਾਂ ਹੀ ਐਫੀਡੇਵਿਟ ਦਾਇਰ ਕਰਤਾ ਹੈ ਕਿ ਦਿੱਲੀ ਤੇ ਰਾਜਸਥਾਨ ਤੇ ਤੇ ਹਰਿਆਣੇ ਤੇ ਵੀ ਜਿਹੜਾ Punjab ਦਾ ਪਾਣੀ ਹੈ, ਜਿਹਨੂੰ Punjab ਕਲੇਮ ਕਰਦਾ ਕਿ ਇਹ ਸਾਡਾ ਪਾਣੀ ਹੈ, ਉਹਦੇ ਤੇ ਇਹਨਾਂ ਸੂਬਿਆਂ ਦਾ ਵੀ ਹੱਕ ਹੈ। ਹੁਣ ਉਹਨਾਂ ਕੇਸਿਸ ਦੇ ਵਿੱਚ ਸਟੇਟਸ ਰਿਪੋਰਟਸ ਜਾਣੀਆਂ ਕਿ Punjab ਦੇ ਪਾਣੀ ਦੀ ਅਸਲੀ ਸਟੇਟਸ ਕੀ ਹੈ, Punjab ਕੋਲੇ ਪਾਣੀ ਕਿੰਨਾ ਹੈ। ਉਹਦੇ 'ਚ ਕੀ ਕੁਛ ਇਹਨਾਂ ਨੇ ਦੱਸਣਾ ਹੈ ਕਿ Punjab ਕੋਲੇ ਪਾਣੀ ਕਿੰਨਾ ਹੈ, Punjab ਦੀ ਕਿੰਨੀ ਜ਼ਮੀਨ ਹੈ ਜਿਹੜੀ ਵਾਹੀਯੋਗ ਜ਼ਮੀਨ ਹੈ ਉਹ ਕਨਾਲ ਵਾਟਰ ਨਾਲ ਇਰੀਗੇਟ ਹੋ ਰਹੀ ਹੈ, ਨਹਿਰੀ ਪਾਣੀ ਕਿੰਨਾ ਪਹੁੰਚ ਰਿਹਾ ਹੈ। ਤੇ ਇਹ ਸਾਰਾ ਕੁਝ ਦੇਖ ਕੇ ਇਹ ਕੈਲਕੂਲੇਟ ਹੋਣਾ ਕਿ Punjab ਕੋਲੇ ਪਾਣੀ ਸਪੇਅਰ ਹੈ ਜਾਂ ਨਹੀਂ ਹੈ। ਹੁਣ ਇਹ ਦਬਾਅ ਇਸ ਕਰਕੇ ਪਾਇਆ ਜਾ ਰਿਹਾ ਕਿ ਇੱਕ ਰਿਪੋਰਟ ਤਿਆਰ ਕਰਾ ਲਓ ਸਾਰੇ ਪਟਵਾਰੀਆਂ ਤੋਂ ਕਿ Punjab ਕੋਲੇ ਇੰਨਾ ਕੁ ਪਾਣੀ ਹੈ ਕਿ ਹਰ ਖੇਤ ਨੂੰ ਟੇਲਾਂ ਤੱਕ ਇੱਕ ਇੱਕ ਕਿੱਲੇ ਨੂੰ Punjab ਦੇ ਨੂੰ ਨਹਿਰੀ ਪਾਣੀ ਪਹੁੰਚ ਰਿਹਾ ਹੈ, there is enough water, ਤਾਂ ਕਿ ਸੁਪਰੀਮ ਕੋਰਟ ਇਹ ਡਿਸਾਈਡ ਕਰ ਦੇਵੇ ਕਿ Punjab ਦੇ ਕੋਲੇ ਪਾਣੀ ਵਾਧੂ ਹੈ ਤੇ ਇਹ ਪਾਣੀ ਜਿਹੜਾ ਹੈ ਹਰਿਆਣੇ ਤੇ ਰਾਜਸਥਾਨ ਨਾਲ ਤੇ ਦਿੱਲੀ ਨਾਲ ਵੰਡਿਆ ਜਾਣਾ ਚਾਹੀਦਾ। ਇਹ ਸਾਜ਼ਿਸ਼ ਹੈ। ਸੁਪਰੀਮ ਕੋਰਟ ਦੇ ਵਿੱਚ ਇਹੋ ਜਿਹੀ ਰਿਪੋਰਟ ਦੇ ਦਿਓ ਕਿ ਸੁਪਰੀਮ ਕੋਰਟ ਦਾ ਉਹ ਡਿਸੀਜਨ ਆਉਣਾ ਸੁਭਾਵਿਕ ਹੋ ਜਾਵੇ। ਇਹ ਆਮ ਆਦਮੀ ਪਾਰਟੀ ਦੀ ਚਾਲ ਹੈ। ਜੇ ਮੈਂ ਪੰਜਾਬੀ 'ਚ ਦੇਸੀ ਸ਼ਬਦਾਂ 'ਚ ਕਹਾਂ ਕਿ ਸੁਪਰੀਮ ਕੋਰਟ ਦਾ ਮੋਢਾ ਵਰਤ ਕੇ ਇਹ Punjab ਦਾ ਪਾਣੀ ਹਰਿਆਣਾ ਤੇ ਰਾਜਸਥਾਨ ਨੂੰ ਦੇਣ ਦੀ ਸਾਜ਼ਿਸ਼ ਆਮ ਆਦਮੀ ਪਾਰਟੀ ਦਿੱਲੀ ਨੂੰ ਦੇਣ ਦੀ ਸਾਜ਼ਿਸ਼ ਕਰ ਰਹੀ ਹੈ। ਹੁਣ ਇਹਦੇ ਵਿੱਚ ਪਟਵਾਰੀ ਜਿਹੜੇ ਨਹਿਰੀ ਪਟਵਾਰੀ ਆ, ਉਹ ਰੈਜ਼ਿਸਟ ਕਰ ਰਹੇ ਆ। ਰੈਜ਼ਿਸਟ ਕਿਉਂ ਕਰ ਰਹੇ ਆ? ਤੁਸੀਂ ਸਰਕਾਰ ਦਾ ਹੁਕਮ ਹੈ, ਮੁੱਖ ਮੰਤਰੀ ਦਾ ਹੁਕਮ ਹੋਵੇ ਤੇ ਵਿਚਾਰਾ ਪਟਵਾਰੀ ਕਿਵੇਂ ਰੈਜ਼ਿਸਟ ਕਰ ਸਕਦਾ? ਰੈਜ਼ਿਸਟ ਕਿਉਂ ਕਰ ਰਹੇ ਆ? ਕਿਉਂਕਿ Punjab ਦਾ ਜਿਹੜਾ ਖੇਤੀਯੋਗ, ਵਾਹੀਯੋਗ ਜਿੰਨਾ ਜਿੰਨੀ ਜ਼ਮੀਨ ਹੈ, ਉਹ ਕੇਵਲ twenty-one percent of that land is irrigated by canal water. ਕੇਵਲ ਇੱਕੀ ਪਰਸੈਂਟ ਜ਼ਮੀਨ ਹੈ ਜਿਹੜੀ ਨਹਿਰੀ ਪਾਣੀ ਨਾਲ ਇਰੀਗੇਟ ਹੋ ਰਹੀ ਹੈ, ਜਿਹਦੀ ਸਿੰਚਾਈ ਨਹਿਰੀ ਪਾਣੀ ਨਾਲ ਹੋ ਰਹੀ ਹੈ। ਉਨਾਸੀ ਪਰਸੈਂਟ, ਉਨਾਸੀ ਪਰਸੈਂਟ ਜ਼ਮੀਨ ਜਿਹੜੀ ਹੈ ਉਹ ਟਿਊਬਵੈਲਾਂ ਰਾਹੀਂ ਇਰੀਗੇਟ ਹੋ ਰਹੀ ਹੈ। ਮੈਂ ਤਾਂ ਇਹਨਾਂ ਤੇ ਸ਼ਬਦ ਨੂੰ ਵੀ ਮੈਂ ਵਰਤਣਾ ਚਾਹੁੰਦਾ ਸੀ, ਮੂਰਖਾਂ ਤੇ ਹੈਰਾਨ ਹੈ ਕਿ ਜੇ ਇੰਨਾ ਨਹਿਰੀ ਪਾਣੀ ਹੋਵੇ, ਅੱਜ Punjab ਦੇ ਵਿੱਚ ਤਕਰੀਬਨ ਪੰਦਰਾਂ ਲੱਖ ਟਿਊਬਵੈਲ ਹੈ, ਲੋਕ ਆਪਦੀਆਂ ਮੋਟਰਾਂ ਇੰਜਨਾਂ ਨਾਲ ਚਲਾਉਂਦੇ ਆ, ਤੇਲ ਬਾਲਦੇ ਆ, ਮਹਿੰਗਾ ਡੀਜ਼ਲ ਬਾਲਦੇ ਆ, ਤੇ ਜੇ ਇੰਨਾ ਪਾਣੀ ਹੋਵੇ ਤੇ ਸੁਪਰੀਮ ਕੋਰਟ ਹੀ ਇਹਨਾਂ ਨੂੰ ਪੁੱਛ ਲਵੇ, ਜੇ ਇੰਨਾ ਪਾਣੀ ਹੈ ਤਾਂ ਫਿਰ ਲੋਕਾਂ ਨੂੰ ਟਿਊਬਵੈਲ ਚਲਾਉਣ ਦੀ ਕੀ ਲੋੜ ਹੈ ਬਈ? ਸੋ ਇਹ ਪ੍ਰੈਸ਼ਰ ਇਸ ਕਰਕੇ ਰੈਜ਼ਿਸਟ ਹੋ ਰਿਹਾ। ਵੇਖੋ, ਇੱਕੀ ਪਰਸੈਂਟ ਨੂੰ ਇਹ ਸੌ ਪਰਸੈਂਟ ਦਿਖਾਉਣਾ ਚਾਹੁੰਦੇ ਆ। ਤੁਸੀਂ ਉਹ ਸਾਰੇ ਪਟਵਾਰੀ ਵੀਰਾਂ ਦੀ ਤੁਸੀਂ ਵੀਡੀਓਜ਼ ਵੀ ਦੇਖੀਆਂ, ਉਹਨਾਂ ਦੀਆਂ ਚੈਨਲਸ ਤੇ ਇੰਟਰਵਿਊ ਇੰਟਰਵਿਊਜ਼ ਵੀ ਆਈਆਂ ਕਿ ਅਸੀਂ ਵੀ Punjab ਦੇ ਪੁੱਤ ਹਾਂ, ਅਸੀਂ Punjab ਨਾਲ ਐਡੀ ਵੱਡੀ ਬੇਇਨਸਾਫੀ ਕਿਵੇਂ ਹੋਣ ਦੇ ਸਕਦੇ ਹਾਂ? ਸੋ ਉਹਨਾਂ ਤੇ ਰਿਪੋਰਟ ਇਹ ਪ੍ਰੈਸ਼ਰ ਜਦੋਂ ਪਾਇਆ ਜਾ ਰਿਹਾ, ਜਿਹੜੇ ਰੈਜ਼ਿਸਟ ਕਰ ਰਹੇ ਆ, ਅੱਜ ਦੋ ਸੌ ਸੱਠ ਪਟਵਾਰੀ out of, I think, approximately ਗਿਆਰਾਂ ਸੌ ਪਟਵਾਰੀ, almost twenty-five percent have been suspended. ਪੱਚੀ ਪਰਸੈਂਟ ਸਸਪੈਂਡ ਕਰਤੇ। ਉਹਨਾਂ ਦੇ ਪ੍ਰਧਾਨ, ਸ਼ਾਇਦ ਉਹਨਾਂ ਦਾ ਨਾਮ ਮੈਨੂੰ ਲੱਗਦਾ ਜਸਕਰਨ ਸਿੰਘ ਗਹਿਰੀ ਬੁੱਟਰ, ਤੁਹਾਡੇ ਇੱਥੇ ਹੀ ਨੇੜੇ ਤੇੜੇ ਕਿਤੇ ਪਿੰਡ ਹੈ। ਸਸਪੈਂਡ ਕਰਕੇ ਇਮੀਡੀਏਟਲੀ ਹੁਕਮ ਕਰਤਾ ਕਿ ਤੇਰਾ ਹੈੱਡਕੁਆਟਰ ਜਿਹੜਾ ਉਹ ਪਠਾਨਕੋਟ ਤਬਦੀਲ ਕੀਤਾ ਜਾਂਦਾ, ਉੱਥੇ ਜਾ ਕੇ ਜੁਆਇਨ ਕਰ। ਇਸ ਤਰ੍ਹਾਂ ਦਾ ਪ੍ਰੈਸ਼ਰ Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਨਹਿਰੀ ਪਟਵਾਰੀਆਂ ਤੇ ਪਾ ਰਹੀ ਹੈ ਤਾਂ ਕਿ ਰਿਪੋਰਟ ਤਿਆਰ ਕਰਾ ਕੇ Punjab ਦਾ ਹੱਕ, Punjab ਦੀ ਖੇਤੀ ਨੂੰ ਖਤਮ ਕਰਕੇ Punjab ਦਾ ਹੱਕ ਜਿਹੜਾ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾ ਸਕੇ। ਇੱਥੇ ਮੈਂ ਪਹਿਲਾਂ ਇੱਕ ਚੀਜ਼ ਸਪਸ਼ਟ ਕਰ ਦਿਆਂ, ਜਿਹੜਾ ਅਕਾਲੀ ਦਲ ਦਾ ਸਟੈਂਡ ਹੈ, ਅਕਾਲੀ ਦਲ ਦਾ ਸਟੈਂਡ ਬੜਾ ਸਪਸ਼ਟ ਹੈ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪਾਣੀਆਂ ਦਾ ਰੌਲਾ ਹੋਇਆ, ਚਾਹੇ ਉਹ ਸੂਬਿਆਂ ਦੇ ਵਿੱਚ ਇਸ਼ੂ ਬਣਿਆ, ਚਾਹੇ ਕਿਸੇ ਮੁਲਕਾਂ ਦੇ ਵਿੱਚ ਇਸ਼ੂ ਬਣਿਆ, ਉਹ ਇਸ਼ੂ ਹਮੇਸ਼ਾ ਰਾਈਪੇਰੀਅਨ ਪ੍ਰਿੰਸੀਪਲ ਦੇ ਆਧਾਰ ਤੇ ਸੈਟਲ ਹੁੰਦਾ ਹੈ। ਇਹੀ ਅਕਾਲੀ ਦਲ ਦਾ ਸਟੈਂਡ ਹੈ। ਪਾਣੀ Punjab ਕੋਲ ਕਿੰਨਾ ਹੈ, ਨਹੀਂ ਹੈ, that is not in question, ਉਹ ਮਸਲਾ ਹੀ ਨਹੀਂ ਹੈ। ਮਸਲਾ ਇਹ ਹੈ ਕਿ ਰਾਈਪੇਰੀਅਨ ਕਾਨੂੰਨ ਦੇ ਤਹਿਤ ਹਰਿਆਣੇ ਦਾ ਤੇ ਰਾਜਸਥਾਨ ਦਾ ਹੱਕ ਨਹੀਂ ਬਣਦਾ। ਉਹ ਪਾਣੀ ਪਹਿਲਾਂ ਹੀ ਗਲਤ ਦਿੱਤੇ ਗਏ ਆ, ਉਹ ਪਾਣੀ Punjab ਨੂੰ ਵਾਪਸ ਹੋਣਾ ਚਾਹੀਦਾ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿਆਂ। ਦੂਜੀ ਗੱਲ, ਜਿਹੜੀ ਮੈਂ ਗੱਲ ਕਰਨੀ ਚਾਹਣਾ ਕਿ ਇਹ ਇੱਕੀ ਪਰਸੈਂਟ ਨੂੰ ਸੌ ਪਰਸੈਂਟ ਦਿਖਾਉਣਾ ਚਾਹੁੰਦੇ, ਪਰ ਤੁਸੀਂ ਇੱਕ ਚੀਜ਼ ਦੇਖੋ, ਇਹ ਸਾਜ਼ਿਸ਼ ਜਿਹੜੀ ਹੈ ਅੱਜ ਦੀ ਨਹੀਂ ਚੱਲ ਰਹੀ। ਜਿਹੜੀ ਮੈਂ ਤੁਹਾਨੂੰ ਕਿਹਾ ਕਿ ਹਰਿਆਣੇ ਨੂੰ ਦੇਣ ਦੀ ਤਿਆਰੀ ਹੈ, ਹਰਿਆਣੇ ਦਾ ਬੀਜੇਪੀ ਦਾ ਪ੍ਰਧਾਨ ਜਿਹੜਾ ਉਹਨਾਂ ਦਾ ਰਾਜ ਸਭਾ ਦਾ ਐਮਪੀ ਵੀ ਹੈ, ਸੁਸ਼ੀਲ ਗੁਪਤਾ, ਪ੍ਰੈਸ ਕਾਨਫਰੰਸ ਕਰਕੇ ਪਹਿਲੀ ਗਾਰੰਟੀ ਹਰਿਆਣੇ ਦੇ ਲੋਕਾਂ ਨੂੰ ਦਿੰਦਾ ਕਿ ਐਸਵਾਈਐਲ ਕੰਪਲੀਟ ਹੋਊਗੀ ਤੇ ਐਸਵਾਈਐਲ ਦੇ ਵਿੱਚ ਪਾਣੀ Punjab ਤੋਂ ਲਿਆਂਦਾ ਜਾਊਗਾ। ਇਹ ਮੈਂ ਖਬਰ ਤੁਹਾਡੇ ਵਾਸਤੇ ਤੁਹਾਡੇ ਨਾਲ ਲੈ ਕੇ ਆਇਆ। ਇਹ ਫਰਸਟ ਗਾਰੰਟੀ ਜਿਹੜੀ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਦਿੱਤੀ ਹੈ, ਇਹਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਥੋੜਾ ਸਟੈਂਡ ਸਪਸ਼ਟ ਕਰ ਦੇਣ। ਐਂਡ ਅਰਵਿੰਦ ਕੇਜਰੀਵਾਲ ਨੇ, it is on record, ਕਿ ਭਗਵੰਤ ਮਾਨ ਦੀ ਮੌਜੂਦਗੀ 'ਚ ਇਹ ਗੱਲ ਕਹੀ ਹੈ ਕਿ ਹਰਿਆਣਾ ਦਾ ਵੀ ਹੱਕ ਹੈ ਪਾਣੀਆਂ ਤੇ। ਦੂਜੀ ਚੀਜ਼, ਤੁਹਾਡੇ ਨਾਲੋਂ ਬਿਹਤਰ ਕੌਣ ਜਾਣਦਾ ਕਿ ਇਹ ਪਾਣੀਆਂ ਨੂੰ ਦੇਣ ਦੀ ਤਿਆਰੀ ਕਦੋਂ ਤੋਂ ਹੋ ਰਹੀ ਹੈ। ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ, ਫੋਟੋਆਂ, ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ। ਰਾਜਸਥਾਨ ਦਾ ਐਮਪੀ ਜਿਹੜਾ ਉਹ ਹਨੂਮਾਨ ਬੇਨੀਵਾਲ ਸੀ, ਉਹਦੇ ਨਾਲ ਤੁਸੀਂ ਸਾਰਿਆਂ ਨੇ ਉਦੋਂ ਕਵਰ ਕੀਤੀ ਹੋਣੀ ਹੈ। ਹਰਿਆਣੇ ਦਾ ਰਾਜਸਥਾਨ ਦਾ ਐਮਪੀ ਹਨੂਮਾਨ ਬੇਨੀਵਾਲ, ਉਹਨੂੰ ਇੱਥੇ ਬੁਲਾ ਕੇ ਡੈਲੀਗੇਸ਼ਨ ਆਈ ਇੱਕ ਰਾਜਸਥਾਨ ਚੋਂ, ਉਹਦੇ ਨਾਲ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਰਾਜਸਥਾਨ ਨੂੰ ਪਾਣੀ Punjab ਰਾਜਸਥਾਨ ਦੀ ਲੋੜ ਮੁਤਾਬਕ ਦੇਗਾ। ਲੋੜ ਤਾਂ Punjab ਦੀ ਪੂਰੀ ਨਹੀਂ ਹੋ ਰਹੀ। ਤੇ ਉਦੋਂ ਖਬਰਾਂ ਵੀ ਲੱਗੀਆਂ, Punjab ਕੇ ਮੁੱਖ ਮੰਤਰੀ ਭਗਵੰਤ ਨੇ ਕਿਸਾਨੋਂ ਕਾ ਰੱਖਾ ਮਾਨ, ਭਾਖੜਾ ਮੇਂ ਪਾਣੀ ਦੇਣੇ ਕਾ ਦਿਆ ਆਸ਼ਵਾਸਨ। ਫਿਰ ਹਨੂਮਾਨ ਬੇਨੀਵਾਲ ਨੇ ਟਵੀਟ ਕੀਤਾ ਕਿ ਸਾਡੀ ਮੁਲਾਕਾਤ ਹੋਈ ਭਗਵੰਤ ਮਾਨ ਨਾਲ ਤੇ ਸਾਡੀਆਂ ਮੰਗਾਂ ਮੰਨਦੇ ਹੋਏ ਸਾਡੇ ਗੰਗਾਨਗਰ, ਹਨੂਮਾਨਗੜ੍ਹ, ਬੀਕਾਨੇਰ ਦੇ ਏਰੀਏ ਨੂੰ Punjab ਦਾ ਪਾਣੀ ਵੱਧ ਦਿੱਤਾ ਜਾਊਗਾ। ਤੇ it is a fact, ਜੇ ਤੁਸੀਂ ਹੈਡਵਰਕਸ ਤੋਂ ਵੀ ਚੈੱਕ ਕਰੋ, ਅੱਜ ਵੀ Punjab ਦਾ ਪਾਣੀ ਜਿਹੜਾ ਹੈ, Punjab ਦੇ ਹਿੱਸੇ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। Punjab ਬੂੰਦ ਬੂੰਦ ਨੂੰ ਤਰਸ ਰਿਹਾ ਹੈ। ਸਰਹੰਦ ਫੀਡਰ ਦੇ ਵਿੱਚੋਂ ਸੱਤ ਸੌ ਕਿਊਸਿਕ ਦੇ ਅਗੇਂਸਟ ਬਾਰਾਂ ਸੌ ਕਿਊਸਿਕ ਰਾਜਸਥਾਨ ਨੂੰ ਜਾ ਰਿਹਾ। ਗੰਗ ਕਨਾਲ ਦੇ ਵਿੱਚੋਂ ਨੌ ਸੌ ਕਿਊਸਿਕ ਦੇ ਅਗੇਂਸਟ ਚੌਵੀ ਸੌ ਕਿਊਸਿਕ ਤੱਕ ਵੀ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। It is a matter of record, irrigation department ਕੋਲੇ ਰਿਕਾਰਡ ਹੈ, ਹੈਡਵਰਕਸ ਤੇ ਬੇਲਦਾਰ ਬੈਠੇ, ਜਾ ਕੇ ਚੈੱਕ ਬੇਲਦਾਰ ਤੋਂ ਹੋ ਜਾਂਦਾ, ਸਰਕਾਰ ਤਾਂ ਰਿਕਾਰਡ ਦਿੰਦੀ ਨਹੀਂ। ਸੋ ਇਹੋ ਜਿਹੇ ਹਾਲਾਤ ਰਾਜਸਥਾਨ ਤੇ Punjab ਨੂੰ, ਰਾਜਸਥਾਨ ਤੇ ਹਰਿਆਣੇ ਨੂੰ ਤੇ ਦਿੱਲੀ ਨੂੰ Punjab ਦਾ ਪਾਣੀ ਜਿਹੜਾ ਉਹ ਖੋਹ ਕੇ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਹੈ, ਇਹ ਸਮੇਂ-ਸਮੇਂ ਤੇ Punjab ਨਾਲ ਹੁੰਦੀਆਂ ਰਹੀਆਂ। ਕੇਂਦਰ 'ਚ ਕੋਈ ਸਰਕਾਰਾਂ ਰਹੀਆਂ ਹੋਣ, ਕਾਂਗਰਸ ਦੀ ਸੀ ਉਦੋਂ ਪੰਜ Punjab ਦੇ ਪਾਣੀਆਂ ਤੇ ਡਾਕਾ ਵੱਜਿਆ, ਰਾਜਸਥਾਨ ਨੂੰ Punjab ਦੇ ਪਾਣੀ ਦਿੱਤੇ ਗਏ, ਹਰਿਆਣੇ ਨੂੰ ਐਕਸੈਸ ਦਿੱਤਾ ਗਿਆ।
ਮੁੜ ਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਕੰਮ ਤੇ ਲੱਗੀ ਹੈ। ਭਾਜਪਾ ਦੀ ਸਰਕਾਰ ਨੇ ਸਾਡਾ ਬੀਬੀਐਮਬੀ ਚੋਂ ਹੱਕ ਖੋਹ ਲਿਆ। ਸੋ ਕੇਂਦਰੀ ਪਾਰਟੀਆਂ ਜਿਹੜੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ, ਉਹ ਕਦੇ Punjab ਦੀਆਂ ਨਹੀਂ ਹੋ ਸਕਦੀਆਂ। Punjab ਦੀ ਨਸਲ ਦੀ ਤੇ Punjab ਦੀ ਫਸਲ ਦੀਆਂ ਵੈਰੀ ਰਹੀਆਂ ਨੇ ਇਹ ਪਾਰਟੀਆਂ, ਇਹ ਇਤਿਹਾਸ ਦੱਸਦਾ। ਸੋ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੂੰਗਾ, ਇੱਕ ਚੀਜ਼ ਪਹਿਲਾਂ ਮੈਂ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ ਸਾਜ਼ਿਸ਼ ਹੈ, ਸ਼੍ਰੋਮਣੀ ਅਕਾਲੀ ਦਲ ਕਿਸੇ ਕੀਮਤ ਤੇ ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਜਿਸ ਤਰ੍ਹਾਂ ਨਾਲ ਲੜਾਈ ਲੜਨੀ ਪਈ, ਲੜਾਈ ਲੜਾਂਗੇ। ਲੀਗਲ ਲੜਾਈ ਲੜਨੀ ਪਈ, ਲੀਗਲ ਲੜਾਈ ਲੜਾਂਗੇ। ਸੜਕਾਂ ਤੇ ਆਉਣਾ ਪਿਆ, ਸੜਕਾਂ ਤੇ ਆਵਾਂਗੇ। ਪਟਵਾਰੀਆਂ ਦੇ ਨਾਲ ਖੜੇ ਆਂ, ਡਟ ਕੇ ਖੜੇ ਆਂ। ਜੇ ਧੱਕਾ ਹੋਊਗਾ, ਦੋ ਸੌ ਸੱਠ ਪਟਵਾਰੀ ਸਸਪੈਂਡ ਕੀਤੇ ਗਏ ਹੈ। ਜਿਹੜੀ ਵੀ ਕੋਈ ਉਹਨਾਂ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਹੈ, ਲੀਗਲ ਹੈਲਪ, ਅਕਾਲੀ ਦਲ Punjab ਦੇ ਪਾਣੀਆਂ ਦੀ ਰਾਖੀ ਕਰਨ ਵਾਲਿਆਂ ਵਾਸਤੇ ਹਰ ਤਰ੍ਹਾਂ ਦੀ ਲੀਗਲ ਹੈਲਪ ਵੀ ਉਹਨਾਂ ਨੂੰ ਪ੍ਰੋਵਾਈਡ ਕਰੂਗਾ। ਤੇ ਮੈਂ ਸਪਸ਼ਟ ਕਰ ਦਿਆਂ ਕਿ ਇਹ ਲੜਾਈ ਕਿਸੇ ਕੀਮਤ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਡਟ ਕੇ ਲੜਾਂਗੇ। ਦੂਜੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ ਕਿ ਸੂਬੇ ਦੇ ਹਿੱਤਾਂ ਦੀ ਜਿਹੜੀ ਰਾਖੀ ਹੈ, ਕਿਸੇ ਵੀ ਸਟੇਟ ਦੇ ਜਿਹੜੇ ਇੰਟਰਸਟਸ ਹੈ, ਉਹ ਸਟੇਟ ਦੀ ਰੀਜਨਲ ਪਾਰਟੀ, ਉਹ ਸਟੇਟ ਦੀ ਖੇਤਰੀ ਪਾਰਟੀ ਪ੍ਰੋਟੈਕਟ ਕਰ ਸਕਦੀ ਹੈ। ਇਹ ਨੈਸ਼ਨਲ ਪਾਰਟੀਆਂ ਜਿਹੜੀਆਂ ਕੇਂਦਰੀ ਪਾਰਟੀਆਂ, ਇਹਨਾਂ ਦਾ ਇੰਟਰਸਟ ਹਰ ਸਟੇਟ ਦੇ ਵਿੱਚ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਜਪਾ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ। ਉਹਨਾਂ ਨੇ ਚੋਣਾਂ ਰਾਜਸਥਾਨ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਹਰਿਆਣੇ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਦਿੱਲੀ 'ਚ ਵੀ ਲੜਨੀਆਂ। ਉਹ ਕਦੇ ਵੀ Punjab ਦੇ ਹੱਕਾਂ ਤੇ, Punjab ਦੇ ਪਾਣੀਆਂ ਤੇ ਸਪਸ਼ਟ ਸਟੈਂਡ ਨਹੀਂ ਲੈ ਸਕਦੇ। Punjab ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। Punjab ਦੀ ਖੇਤਰੀ ਪਾਰਟੀ ਹੀ Punjab ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ। ਮੈਂ ਬੇਨਤੀ ਕਰਦਾ, ਪਾਰਲੀਮੈਂਟ ਚੋਣਾਂ ਦੇ ਵਿੱਚ ਹੈ ਅਸੀਂ, ਮੈਂ ਤੁਹਾਡੇ ਰਾਹੀਂ Punjab ਦੇ ਲੋਕਾਂ ਨੂੰ ਬੇਨਤੀ ਕਰਦਾ ਕਿ Punjab ਦੇ ਖੇਤਰੀ ਪਾਰਟੀ ਦੇ ਨੁਮਾਇੰਦਿਆਂ ਨੂੰ ਤਕੜਾ ਕਰੀਏ, ਵੱਧ ਤੋਂ ਵੱਧ Punjab ਦੀ ਖੇਤਰੀ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ। ਤੁਸੀਂ ਦੇਖੋ, ਪਿਛਲੇ ਸਮੇਂ 'ਚ, ਪਿਛਲੀ ਪਾਰਲੀਮੈਂਟ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਭ ਤੋਂ ਤਕੜਿਆਂ ਹੋ ਕੇ Punjab ਦੇ ਮਸਲਿਆਂ ਤੇ, ਪੰਥ ਦੇ ਮਸਲਿਆਂ ਤੇ, ਕਿਸਾਨੀ ਦੇ ਮਸਲਿਆਂ ਤੇ, Punjab ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ ਲੜਾਈ ਲੜੀ। ਮੈਂ ਬੇਨਤੀ ਕਰਦਾ, ਵੱਧ ਤੋਂ ਵੱਧ ਬੰਦੇ ਅਕਾਲੀ ਦਲ ਦੇ, Punjab ਦੀ ਖੇਤਰੀ ਪਾਰਟੀ ਦੇ ਜਿੱਤ ਕੇ ਜਾਣ, ਤਾਂ ਕਿ ਇਹ ਜਿਹੜੇ Punjab ਦੇ ਹੱਕ ਹੈ, ਇਹਨਾਂ ਦੀ ਰਾਖੀ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।